ਹਾਏ ਹਾਏ, ਕੀ ਹੋ ਗਿਆ ਵਾ? ਇੰਨੀ ਉਦਾਸ ਕਿਉਂ ਬੈਠੇ ਜੇ?
ਯਾਰ, ਕੀ ਦੱਸਾਂ ਰਿੰਪੀ ਤੈਨੂੰ ਮੈਂ ਨਾ ਸ਼ਾਪਿੰਗ ਕਰਨੀ ਆ, ਤੈਨੂੰ ਪਤਾ ਤੇ ਹੈਗਾ ਵਾ, ਪਾਰਟੀ ਤੇ ਆਪਾਂ ਜਾਣਾ ਸਾਰਿਆਂ ਨੇ।
ਹਾਂ, ਤੇ ਜਾਣਾ ਵਾ।
ਤੇ ਉਹਦੇ ਵਾਸਤੇ ਸੂਟ ਚਾਹੀਦਾ ਨਵਾਂ।
ਉਹ ਤਾਂ ਚਾਹੀਦਾ ਹੀ ਆ।
ਨਵਾਂ ਪਰਸ ਚਾਹੀਦਾ ਵਾ।
ਹਾਂ, ਉਹ ਵੀ ਚਾਹੀਦਾ ਵਾ।
ਤੇ ਨਵੀਂ ਜੁੱਤੀ ਚਾਹੀਦੀ ਆ।
ਹਾਂ, ਗੱਲ ਤੇ ਦੱਸ ਕੇ ਕੀ ਆ?
ਗੱਲ ਇਹ ਹੈਗੀ ਆ, ਆਹ ਸਾਰਾ ਸਮਾਨ ਲਿਆਉਣ ਵਾਸਤੇ ਕੀ ਚਾਹੀਦਾ ਵਾ?
ਪੈਸੇ।
ਤੇ ਪੈਸਿਆਂ ਦਾ ਤੇ ਰੌਲਾ ਵਾ, ਮੇਰਾ ਘਰ ਵਾਲਾ ਇੰਨਾ ਕੰਜੂਸ ਆ, ਪੈਸੇ ਕੱਢ ਕੇ ਰਾਜੀ ਨਹੀਂ ਆ, ਤੇ ਮੈਂ ਕਿਤਨਾ ਸਾਰਾ ਸਮਾਨ ਲਿਆਵਾਂਗੀ?
ਅੱਛਾ, ਆਹ ਗੱਲ ਹੈ।
ਆਹੋ ਹੀ ਗੱਲ ਆ। ਦੇ ਕੋਈ ਆਈਡੀਆ, ਤੇਰੇ ਕੋਲ ਤੇ ਕਿੰਨੇ ਆਈਡੀਆਜ਼ ਹੁੰਦੇ ਆ, ਕਰ ਕੋਈ ਹੱਲ ਮੇਰੇ, ਕੀ ਕਹਿੰਦੇ ਆ, ਸਮੱਸਿਆ ਦਾ। ਵੇਖ ਲਾ ਹਾਂ, ਤੈਨੂੰ ਮੈਂ ਵੱਖਰੀ ਪਾਰਟੀ ਦਵਾਵਾਂਗੀ ਜੇ ਤੂੰ ਮੇਰੀ ਸਮੱਸਿਆ ਦਾ ਹੱਲ ਕਰ ਦਿੱਤਾ ਤੇ।
ਆਈਡੀਆ ਤਾਂ ਮੇਰੇ ਕੋਲ ਬੜਾ ਵਧੀਆ ਹੈਗਾ ਵੈਸੇ।
ਹੈਗਾ ਵਾ?
ਹਾਂ।
ਹਾਏ, ਦੱਸ ਜਲਦੀ, ਮੈਂ ਤੇ ਕਰਾਂ, ਥੋੜੇ ਦਿਨ ਤੇ ਰਹਿ ਗਏ ਆ।
ਠੀਕ ਹੈ।
ਪਰ ਇਹ ਆਈਡੀਆ ਚੱਲ ਤੇ ਜਾਊਗਾ ਨਾ?
ਓਹੋ, ਜਦੋਂ ਮੈਂ ਕਹਿਤਾ ਨਾ ਆਈਡੀਆ ਚੱਲੂਗਾ ਹੀ ਚੱਲੂਗਾ।
ਚੱਲ ਫਿਰ, ਮੈਂ ਕਹਿ ਕੇ ਆਈ।
ਚੱਲ ਠੀਕ ਆ।
ਲੈ, ਕੀ ਕਰਨ ਦੇ ਜੇ?
ਕੀ ਕਰਨਾ, ਆਫਿਸ ਦਾ ਕੰਮ ਪੈਂਡਿੰਗ ਸੀ, ਉਹ ਕਰ ਰਿਹਾ।
ਅੱਛਾ ਅੱਛਾ, ਠੀਕ ਆ। ਲੈ, 4,500 ਦੀ ਸਾੜੀ, ਚੱਲ ਸਕਿਪ ਕਰਤਾ। ਮੈਨੂੰ ਕਿਹੜਾ ਤੁਸੀਂ ਮੰਗਾ ਕੇ ਦੇਣੀ ਆ, ਤੁਸੀਂ ਮੰਗਾ ਨਹੀਂ ਨਾ ਸਕਦੇ।
Oh my God.
ਸਕਿਪ ਕਰ ਦਿੰਦੀ ਆ।
ਕੀ ਕਿਹਾ ਈ?
ਕੁਛ ਨਹੀਂ, 4,500 ਦੀ ਸਾੜੀ ਤੁਸੀਂ ਕਿੱਥੇ ਲੈ ਕੇ ਦੇਣੀ ਹੈ? ਮੈਂ ਸਕਿਪ ਕਰਨ ਲੱਗੀ ਸੀ।
ਕਿਉਂ? ਮੈਂ ਕਿੱਥੋਂ ਲੈ ਕੇ ਦੇਣੀ ਆ?
ਨਹੀਂ, ਤੁਸੀਂ ਨਹੀਂ ਨਾ ਮੰਗਾ ਸਕਦੇ, ਮੈਂ ਸਕਿਪ ਕਰਨ ਲੱਗੀ ਆ।
ਮੰਗਾ ਨਹੀਂ ਸਕਦਾ?
ਹਾਂਜੀ, ਕੋਈ ਨਹੀਂ।
ਅੱਗੇ ਜਿਹੜੇ ਕੱਪੜੇ ਪਾਉਣੀ ਆ, ਮੈਂ ਹੀ ਲਿਆ ਕੇ ਦਿੰਨਾ, ਪੇਕਿਓਂ ਤਾਂ ਨਹੀਂ ਲੈ ਕੇ ਆਉਂਦੀ।
ਆਹੋ, ਸਕਿਪ ਕਰਨ ਲੱਗੀ ਆ।
ਇੱਕ ਕੰਮ ਕਰ।
ਹਾਂਜੀ।
ਆਹ ਸਾੜੀ ਮੰਗਾ।
ਆਹ ਵਾਲੀ 4,500 ਦੀ?
ਆ 4,500 ਵਾਲੀ ਮੰਗਾ।
ਸੋਚ ਲਓ।
ਸੋਚ ਲੈ।
ਆਹ ਕਰਤਾ ਐਡ ਟੂ ਕਾਰਟ।
ਕਰ ਕਰ। ਹਾਂ, ਐਡ ਟੂ ਕਾਰਟ ਨਾ ਕਰ, ਬਾਏ ਨਾਓ ਕਰ।
ਬਾਏ ਨਾਓ। ਤੇ ਪੈਸੇ?
ਕਰ। ਮੈਂ ਦਊਂਗਾ।
ਅੱਛਾ, ਔਨਲਾਈਨ ਕਿ cash on delivery?
cash on Delivery ਦਊਂਗਾ।
ਚਲੋ ਠੀਕ ਆ।
ਹਾਂ।
ਚਲੋ ਠੀਕ ਆ।
Let's go.
ਲੈ, ਫੁੱਟਵੇਅਰ, ਨਹੀਂ ਨਹੀਂ, ਇਹ ਕਿੱਥੇ ਮੈਂ ਲੈ ਸਕਦੀ ਹਾਂ? ਇਹ ਨਹੀਂ, 3000 ਦੇ ਇੰਨੇ ਮਹਿੰਗੇ ਕਰਨੇ ਕੀ ਹੁੰਦੇ ਆ? ਆਪਾਂ ਥੋੜਾ ਲੈਣੇ 3000 ਰੁਪਏ ਦੇ, 3000 ਰੁਪਏ ਦੇ ਹਨਾ ਪੈਰਾਂ 'ਚ ਪਾਉਣ ਵਾਸਤੇ ਲੈ ਲਈਏ, ਛੱਡੋ ਪਰਾਂ।
ਉਹ ਮੰਗਾ, ਸਾੜੀ ਦੇ ਨਾਲ ਪਾਵੀਂ, ਸੋਹਣੇ ਲੱਗਣਗੇ।
ਆ 3000 ਰੁਪਏ ਦੇ?
ਉਹ ਵੀ ਮੰਗਾ, ਜਿਹੜੇ ਤੈਨੂੰ ਪਸੰਦ ਆ ਮੰਗਾ, ਮੰਗਾ।
ਅੱਛਾ, Buy now.
Cash on delivery.
ਅੱਛਾ, ਕੈਸ਼ ਔਨ ਡਿਲੀਵਰੀ, ਠੀਕ ਆ।
ਮੰਗਾ ਨਹੀਂ ਸਕਦੇ, ਮੰਗਾ ਨਹੀਂ ਸਕਦੇ। ਤੈਨੂੰ ਵੀ ਜਰਾ ਮੈਂ ਦੱਸਾਂ ਮੰਗਾ ਸਕਦੇ ਕਿ ਨਹੀਂ ਮੰਗਾ ਸਕਦੇ।
ਅੱਛਾ ਅੱਛਾ, ਚਲੋ ਠੀਕ ਆ ਫਿਰ। ਆ ਹੁਣ ਪਰਸ ਤੇ ਛੱਡ ਹੀ ਦਿੰਨੇ ਨਾ, ਇੰਨਾ ਮਹਿੰਗਾ 2000 ਰੁਪਏ ਦਾ ਪਰਸ ਕੀ ਕਰਨਾ ਦੱਸੋ? ਪਰਸ ਤੇ ਮੇਰੇ ਕੋਲ ਪਏ ਹੀ ਆ, ਇਹ ਨਹੀਂ ਆਪਾਂ ਕਰਨਾ ਹੀ ਨਹੀਂ ਇਹ ਕੰਮ, ਐਵੇਂ ਸ਼ੋਬਾਜੀ ਆ ਪਰਸ ਦੀ। ਕੈਂਸਲ। ਕੀ ਹੋਇਆ?
ਕਿੰਨੇ? 4000 ਦੀ ਉਹ ਆ, ਤਿੰਨ, ਚਲੋ 5000 ਦੀ ਲਾ ਤੂੰ।
4500 ਦੀ ਉਹ ਆ। ਹਾਂ।
5000 ਦੀ ਉਹ ਆ, 3000 ਦੀ ਉਹ ਆ, 8000 ਦੀ ਆ, ਆ 2000 ਰਹਿ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਨਬੇੜ ਇਹਨੂੰ।
11,000 ਰੁਪਇਆ ਟੋਟਲ।
2000 10,000 ਹੁੰਦਾ, ਪਹਿਲਾਂ ਮੈਥ ਸਹੀ ਕਰ ਆਪਣਾ।
8000, 10,000 ਟੋਟਲ ਹੋ ਗਿਆ।
ਹਾਂ, ਕਰੋ।
ਕਰਦਾ ਪੱਕਾ?
2000 ਦੀ ਆ ਨਾ?
ਹਾਂਜੀ।
ਆਹੋ, ਕਰ ਕਰ, ਮੇਰੇ ਕੋਲ 10,000 ਰੁਪਇਆ ਫੜ ਲਈ।
ਅੱਛਾ, ਸਾੜੀ ਵੀ ਹੋ ਗਈ ਆ।
ਹੁਣ ਅੱਜ ਤੋਂ ਬਾਅਦ ਇਹ ਨਹੀਂ ਕਹਿਣਾ ਕਿ ਅਸੀਂ ਕੀ ਕਰਨੀ ਮੰਗਾ ਕੇ, ਅਸੀਂ ਮੰਗਾ ਨਹੀਂ ਸਕਦੇ, ਹਨਾ?
ਹਾਂਜੀ।
ਤੁਸੀਂ ਕਿਹੜਾ ਲਿਆ ਕੇ ਦੇਣੀ ਆ? ਹੁਣ ਲੱਗ ਗਿਆ ਨਾ ਪਤਾ ਲਿਆ ਕੇ ਦੇ ਸਕਦਾ ਵਾ।
ਨਹੀਂ ਨਹੀਂ। ਹਾਂ ਹਾਂ, ਠੀਕ ਆ।
ਹਾਂ, ਚੱਲ ਡੰਡੀ ਪੈ ਹੁਣ, ਚੱਲ।
ਸਾੜੀ ਵੀ ਹੋ ਗਈ, ਪਰਸ ਵੀ ਹੋ ਗਿਆ, ਜੁੱਤੀ ਵੀ ਹੋ ਗਈ, ਹੋਰ ਤੇ ਨਹੀਂ ਕੁਛ ਰਹਿੰਦਾ?
ਕੀ ਬੁੜ ਬੁੜ ਕੀ ਕਰਨ ਡਈ ਆ?
ਨਹੀਂ ਨਹੀਂ। ਹਾਂ, ਮੈਂ ਕਹਿੰਦੀ ਸੀਗੀ,
ਹਜੇ ਵੀ ਕਸਰ ਰਹਿ ਗਈ ਆ ਇੱਥੇ? ਮੈਂ ਮਿੰਟ 'ਚ ਤੈਨੂੰ 10,000 ਰੁਪਏ ਦੀ ਸ਼ਾਪਿੰਗ ਕਰਾਤੀ ਆ।
ਨਾ ਨਾ ਨਾ, ਮੈਂ ਕਹਿੰਦੀ ਸੀ ਮੇਰਾ ਘਰ ਵਾਲਾ ਤੇ ਸਭ ਤੋਂ ਚੰਗਾ ਵਾ। ਇਸ ਤਰ੍ਹਾਂ ਲੋਕਾਂ ਦੇ ਘਰ ਵਾਲੇ ਥੋੜਾ ਲੈ ਕੇ ਦਿੰਦੇ ਹੋਣੇ 10-10 ਹਜ਼ਾਰ ਰੁਪਏ ਦਾ ਸਮਾਨ, 4500 ਦੀ ਸਾੜੀ, 3000 ਰੁਪਏ ਦੀਆਂ ਜੁੱਤੀਆਂ, 2000 ਰੁਪਏ ਦਾ ਪਰਸ।
ਮੇਰੇ ਕੋਲ ਨਾ ਰੁਪਈਆ 10,000 ਫੜ ਲਈ, ਚੰਗਾ? 500 ਰੁਪਈਆ ਉਹਦੇ ਵਿੱਚੋਂ ਬਚਣਾ ਵਾ, ਉਹ ਤੂੰ ਰੱਖ ਲਈ, ਕਿਤੇ ਟੌਫੀਆਂ ਟਾਫੀਆਂ ਖਾ ਲਈ, ਕਿਤੇ ਕੁਲਫੀ ਕਲਫੀ ਖਾ ਲਈ। ਚੱਲ।
ਚਲੋ ਠੀਕ ਆ, ਫਿਰ ਚੱਲਦੀ ਆ ਮੈਂ, ਫਿਰ ਦੱਸਦੀ ਆ ਸਹੇਲੀਆਂ ਨੂੰ ਮੇਰੇ ਘਰ ਵਾਲੇ ਨੇ ਵੇਖ ਮੈਨੂੰ ਕਿੰਨਾ ਵਧੀਆ ਸਮਾਨ ਲੈ ਕੇ ਦਿੱਤਾ। ਟੋਰ ਬਣ ਜਾਣੀ ਤੁਹਾਡੀ ਮੇਰੇ ਸਹੇਲੀਆਂ ਦੇ ਵਿੱਚ।
ਕੋਈ ਚੀਜ਼ ਰਹਿ ਗਈ ਆ ਤੇ ਵੇਖ ਲਾ।
ਨਾ ਨਾ, ਹੁਣ ਤੇ ਕੁਛ ਨਹੀਂ ਰਹਿ ਗਿਆ।
ਹਾਂ, ਜਦੋਂ ਤੂੰ ਜਾਣਾ ਨਾ ਪਾਰਟੀ 'ਚ, ਐ ਡਿਫਰੈਂਟ ਦਿਖਣੀ ਚਾਹੀਦੀ ਆ ਤੂੰ।
ਹਾਂ, ਬਸ ਹੇਅਰ ਸਟਾਈਲ ਕਰਵਾ ਲਾਂਗੀ ਬਾਹਰੋਂ।
ਉਹ ਕਿੰਨੇ ਕੁ ਦਾ ਹੋਣਾ?
ਉਹ ਹੋ ਜਾਣਾ 1500 ਰੁਪਏ ਦਾ।
ਚਲੋ ਕੋਈ ਗੱਲ ਨਹੀਂ, ਤੂੰ ਉਹ ਵੀ ਲੈ ਲਈ ਮੇਰੇ ਕੋਲ। ਚੱਲ, ਉੱਕਾ ਪੁੱਕਾ 12,000 ਰੁਪਈਆ ਤੈਨੂੰ ਮੈਂ ਫੜਾ ਦੇਣਾ।
ਚਲੋ ਠੀਕ ਆ, ਮੈਂ ਚੱਲਦੀ ਆ ਫਿਰ। ਠੀਕ ਆ।
ਚੱਲ।
ਰਿੰਪੀ ਕੋ ਜਾਂਦੀ ਆ ਹੁਣ।
ਟੌਰ ਟੌਰ ਚ ਕਹਿ ਤੇ ਦਿੱਤਾ ਹੀ ਮੈਂ ਹੈਂ, ਤੇ ਹੁਣ 12,000 ਰੁਪਈਆ ਦੇਣਾ ਕਿੱਥੋਂ ਆ? ਜਾਂ ਹੁਣ ਕ੍ਰੈਡਿਟ ਕਾਰਡ ਚੋਂ ਹੀ ਦਿੰਨਾ ਵਾ, ਫੇਰ ਹੀ ਗੁਜ਼ਾਰਾ ਹੋਣਾ ਵਾ।
ਰਿੰਪੀ!
ਓਹੋ, ਕੀ ਹੋ ਗਿਆ? ਇੰਨੀ ਖੁਸ਼?
ਯਾਰ, ਮੇਰੀ ਗੱਲ ਸੁਣ, ਧੰਨਵਾਦ ਤੇਰਾ। ਉਹ ਤੈਨੂੰ ਪਤਾ ਹੀ ਜਿਹੜੀ ਤੂੰ ਮੈਨੂੰ ਸਕੀਮ ਦਿੱਤੀ ਸੀਗੀ, ਕਾਮਯਾਬ ਹੋ ਗਈ। 12,000 ਰੁਪਇਆ ਮੈਨੂੰ ਦੇਤਾ ਹੀ।
ਸੱਚੀ?
ਮੁੱਚੀ, ਸ਼ੁਕਰ ਹੈ ਤੇਰਾ। ਤੈਨੂੰ ਇਹੋ ਜਿਹੀ ਆਈਡੀਆ ਆ ਕਿੱਥੋਂ ਜਾਂਦੇ ਆ?
ਵੈਸੇ ਇਹ ਸਕੀਮ ਦੱਸੀ ਕਿ ਨਹੀਂ ਫਿਰ?
ਰਿੰਪੀ ਨੇ, ਹੋਰ ਕਿੰਨੇ?
ਤੇ ਇਹਨੂੰ ਕਹਿੰਦੇ ਫਿਰ ਕੀ ਕਹਿੰਦੇ?
ਮੈਂ ਨੀ ਗੋ। ਮੈਂ ਨੀ ਗੋ।